ਰੇਡ ਪਾਉਣ ਦੇ ਲਈ ਲੱਤਾਂ ਵਾਲਾ ਅੱਗੇ ਵੱਲ ਵਾਧਾ ਹੋਇਆ, ਅੱਧੇ ਦਾ ਫਰਕ ਹੈ। ਮੈਚ ਬੜਾ ਚੋਟੀ ਦਾ, ਸਿਰੇ ਦੀ ਟੱਕਰ ਹੈ ਵੀ ਜਦ ਕੱਢਦਾ ਲੋਹਾ ਲੋਹੇ ਨੂੰ, ਭਾਂਬੜ ਮੱਚੇ ਗਿਆਰਿਆਂ ਦਾ। ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ। ਜਖੇਪਲ ਵਾਲਾ ਦਾ ਪੇਚਾਂ ਦੀ ਪਟਾਰੀ ਐ, ਪਟਾਰੀ ਐ, ਪਟਾਰੀ ਐ, ਪਟਾਰੀ ਐ।
ਓਏ ਪਟਾਰੀ ਆ, ਪਟਾਰੀ ਆ, ਪਟਾਰੀ ਆ, ਪਟਾਰੀ ਆ।
ਹੁਣ ਨਹੀਂ ਛੱਡਦਾ, ਹੁਣ ਨਹੀਂ ਛੱਡਦਾ, ਭਰਨੇ ਘੁੰਮ ਗਿਆ ਰਮਾਲ।
ਓਏ ਦੀਪ ਕੀ ਕਹਿੰਦਾ ਜਖੇਪਲ ਵਾਲਾ ਦਾ ਪੇਜਾਂ ਦੀ ਪਟਾਰੀ ਆ। ਕੱਲ ਨੂੰ ਰੇਡਰ ਨਾ ਹੋਇਆ ਤੇ ਕਾਕਾ ਸੇਖਾ ਇਹਨਾਂ ਨਹੀਂ ਪੈ ਸਕਦਾ।
ਲੈ ਵੀ ਰੱਖੀ, ਜਿਹੜਾ ਫਾਉਲ ਖੇਡੂਗਾ ਨੰਬਰ ਦੂਜੇ ਪਾਸੇ ਦਿੱਤਾ ਜਾਣਾ ਹੈ। ਨੱਤਾਂ ਵਾਲਾ ਗੱਗੂ ਜਖੇਪਲ ਵਾਲਾ ਆਈ ਤੇ ਆਇਆ ਹੋਇਆ, ਜਖੇਪਲ ਵਾਲਾ ਆਈ ਤੇ ਆਇਆ ਹੋਇਆ।
ਆ ਚੱਕ ਲਾ, ਚੱਕ ਲਾ, ਚੱਕ ਲਾ ਹੋ ਗਈ ਹੈ, ਚੱਕ ਲਾ, ਚੱਕ ਲਾ, ਚੱਕ ਲਾ ਹੋ ਗਈ ਹੈ, ਚੱਕ ਲਾ, ਚੱਕ ਲਾ ਹੋ ਗਈ ਹੈ, ਚੱਕ ਲੋ, ਚੱਕ ਲੋ ਹੋ ਗਈ ਹੈ, ਚੱਕ ਲੋ, ਚੱਕ ਲੋ ਹੋ ਗਈ ਹੈ।
ਠਾ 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 ਠਾ, ਭੱਜ ਭੱਜ।
ਓ ਰੋੜੀ ਵਾਲਿਓ ਖੁਸ਼ ਹੋ ਕਿ ਨਹੀਂ?
ਆਓ ਕੀ ਹਾਲ ਚਾਲ ਹੈ?
ਓਏ ਇੱਧਰ ਜੱਫਾ, ਇੱਧਰ ਜੱਫਾ। ਉਹ ਬਾਬਾ ਜੀ ਦੇ ਦਰ ਤੇ ਬੈਠੇ ਹੋ, ਇੱਕ ਤਾੜੀ ਮਾਰ ਕੇ ਬਾਬਾ ਜੀ ਦੇ ਦਰ ਤੇ ਹਾਜ਼ਰੀ ਲਵਾ ਦਿਓ ਮੇਰੇ ਵੀਰੋ। ਆ ਹਾਜ਼ਰੀ ਕਬੂਲ ਹੋਈ ਹੈ। ਫਾਈਨਲ ਮੈਚ ਹੈ, ਮੀਨਾ ਜਖੇਪਲ ਤਿਆਰ ਹੈ। ਭਾਦਸੋਂ ਵਾਲਾ ਜ਼ਿਲ੍ਹੇ ਪਟਿਆਲੇ ਦਾ ਖੇਡਦਾ ਰਾਮਪੁਰੇ ਦੀ ਟੀਮ ਦੇ ਲਈ। ਕੇਦੀ ਪੁਣਾ ਦੀ ਟੀਮ ਹੈ, ਸ਼ੀਪੇ ਭੁੱਲਰ ਹੋਣਾ ਦੀ।
ਮੀਣਾ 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 ਮੀਣਾ।
ਏ ਸਿਰਾ, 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 ਸਿਰਾ। ਬਾਹੇ ਗੱਭਰੂ ਹੈ। ਉਹ ਮੀਨਾ ਸਿਰਾ ਕਰ ਗਿਆ ਕਿ ਨਹੀਂ?
ਆਓ ਭੰਗੜੇ ਪੈ ਗਿਆ। ਤੇਰਾਂ ਰੇਡਾਂ ਪਾਈਆਂ, ਗਿਆਰਾਂ ਨੰਬਰ ਪ੍ਰਾਪਤ ਕੀਤੇ। ਕਾਕਾ ਕਹਿੰਦੇ ਸਕੂਟਰ ਜਿੱਤ ਗਿਆ। ਬੈਸਟ ਜਾਫੀ ਹੈ, ਸੱਤ ਟੱਚ, ਤਿੰਨ ਜੱਫੇ,
ਕਹਿੰਦੇ
ਮੀਣਾ ਜਖੇਪਲ।
ਗੁਰਮੁਖ ਸਿੰਘ ਮੀਨਾ ਜਖੇਪਲ ਬੈਟ ਜਾਫੀ ਬੱਲੀ ਦੁੱਲੇ ਵਾਲੇ ਨੂੰ ਮੁਬਾਰਕਬਾਦ ਹੈ। ਕਿ ਮਾਫ ਕਰਿਓ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।